ਕਿ ਬੜੀ ਸੁੱਖੀ ਸੰਦੀ ਜਿਹੜੀ ਆ ਉਹ ਅ, ਪੰਜਾਬ ਦੇ ਵਿੱਚ ਕਣਕ ਦੀ ਪ੍ਰੋਕਿਉਰਮੈਂਟ ਜਿਹੜੀ ਉਹ ਸ਼ੁਰੂ ਹੋ ਗਈ ਆ। ਕੱਲ ਦਾ ਮੰਡੀਆਂ ਦੇ ਵਿੱਚ ਤੋਲ ਲੱਗਣਾ ਸ਼ੁਰੂ ਹੋਇਆ ਔਰ ਅੱਜ ਲਿਫਟਿੰਗ ਵੀ ਜਿਹੜੀ ਉਹ ਚਾਲੂ ਹੋ ਗਈ ਹੈ। ਬੜੇ ਸੁਚਾਰੂ ਢੰਗ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਆ ਉਹ ਕਣਕ ਚੁੱਕਣ ਦੇ ਕੀਤੇ ਗਏ ਆ ਔਰ ਅ, ਮੌਸਮ ਨੇ ਬੜਾ ਵਧੀਆ ਸਾਥ ਦਿੱਤਾ ਹੋਇਆ ਔਰ ਕਣਕ ਜਿਹੜੀ ਉਹ ਬਿਲਕੁਲ ਆਪਣੇ ਮੋਇਸਚਰ ਮੀਟਰ ਤੋਂ ਵੀ ਜਿਹੜੀ ਨਾ ਉਹ ਨੀਚੇ ਅ, ਕਣਕ ਸੁੱਕੀ ਪਈ ਆ ਰਹੀ ਹੈ, ਜਿਹੜੀ ਬਹੁਤ ਸੁੱਕੀ ਹੋਈ ਔਰ ਵਧੀਆ ਤਰੀਕੇ ਨਾਲ, ਔਰ ਫਸਲ ਬਹੁਤ ਚੰਗੀ ਆ। ਖਾਸ ਕਰਕੇ ਬਿਲਗਾ ਮੰਡੀ ਦੀ ਅ, ਕਣਕ ਜਿਹੜੀ ਆ ਉਹ ਸਾਡੇ ਬਾਕੀ ਹਲਕੇ ਦੇ ਨਾਲੋਂ ਵਧੀਆ ਹੁੰਦੀ ਹੈ ਇੱਥੇ ਔਰ ਬੜੀ ਖੁਸ਼ੀ ਹੁੰਦੀ ਇੱਥੇ ਆ ਕੇ ਤੇ ਸਾਰੇ ਪ੍ਰਬੰਧ ਸਭ ਠੀਕ ਠਾਕ ਹੈ ਜੀ।
ਮੇਰੇ ਅੱਜ ਬੜੀ ਦੇਰ ਦੀ ਮੰਗ ਹੈ, ਕਿਸਾਨਾਂ ਦੇ ਬੈਠਣ ਲਈ ਕੋਈ ਖਾਸ ਜਗ੍ਹਾ ਹੈ ਨਹੀਂ। ਸ਼ੈੱਡ ਜਿਹੜੀ ਬਣੀ ਆ, ਉਹਦੇ ਥੱਲੇ ਕਣਕ ਹੁੰਦੀ ਆ ਤੇ ਕਿਸਾਨਾਂ ਕੋਲ ਵੱਖਰੀ ਜਗ੍ਹਾ ਹੈ ਨਹੀਂ। ਇਹਦੇ ਬਾਰੇ ਤੁਸੀਂ ਕੀ ਕਹਿਣਾ?
ਮੈਨੂੰ ਇਹ ਸਾਰੇ ਜਣੇ ਆਪਣੀ ਡਿਮਾਂਡ ਦੇ ਦੇਣ, ਕੀ ਕਰਨਾ ਚਾਹੁੰਦੇ, ਕੀ ਚਾਹੁੰਦੇ ਇਹ ਇੱਥੇ, ਕੋਈ ਸਾਈਡਾਂ ਤੇ ਕੁਝ ਚਾਹੁੰਦੇ ਆ ਜਾਂ ਕੋਈ ਵੱਖਰੀ ਸ਼ੈੱਡ ਚਾਹੁੰਦੇ ਆ ਜਾਂ ਕੋਈ ਸੀਟਾਂ ਵਗੈਰਾ, ਜਿਹੜੀ ਵੀ ਡਿਮਾਂਡ ਇਹ ਦੇਣਗੇ ਉਹਨੂੰ ਪੂਰੀ ਕਰਾਂਗੇ ਜੀ। ਆਪਣਾ ਕੋਈ ਪ੍ਰੋਜੈਕਟ ਬਣਾ ਕੇ ਮੈਨੂੰ ਦੱਸਣਗੇ ਵੀ ਆਹ ਚੀਜ਼ ਸਾਨੂੰ ਚਾਹੀਦੀ ਆ, ਸਾਰੇ ਜਣੇ ਇਕੱਠੇ ਹੋ ਕੇ, ਜਾਟ ਦੀ ਕਿਸਾਨ ਇਕੱਠੇ ਹੋ ਕੇ ਜਿਸ ਕਾਰਨਰ ਦੇ ਵਿੱਚ ਬਣਾਉਣੀ ਆ ਜਾਂ ਜਿਸ ਸਾਈਡ ਤੇ ਬਣਾਉਣੀ ਆ, ਜੋ ਕਹਿਣਗੇ ਉਹ ਅਸੀਂ ਅ, ਉਹਨੂੰ ਪੂਰਾ ਕਰਾਂਗੇ।